ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਹੋਵੋਗੇ। ਜਿਹੜਾ ਟਾਈਮ ਹੈ ਮਾਰਨਿੰਗ ਦਾ, ਆਪਾਂ ਨੇ ਬਹੁਤ ਸਾਰੇ ਕੰਮ ਕਰ ਲਏ ਨੇ, ਥੋੜੇ ਬਹੁਤੇ ਬਰੀਕੀ ਕੰਮ ਰਹਿ ਗਏ, ਮੋਟੇ ਮੋਟੇ ਕਰ ਲਏ ਨੇ।
ਤੇ ਹਾਂ, ਆ ਕੀ ਹੋਈ ਜਾਂਦਾ? ਬਾਰਸ਼।
ਰਾਤ ਦੀ ਹਨੇਰੀ ਮੀਂਹ, ਦੇਖੋ ਰੂੜੀਆਂ ਦੇਖੋ, ਅਸੀਂ ਢੇਰੀਆਂ ਕਿੱਡੀਆਂ ਕਿੱਡੀਆਂ ਲੱਗੀਆਂ ਪਈਆਂ ਨੇ। ਹਨੇਰੀ ਰੋਜ਼ ਹੀ ਆ ਜਾਂਦੀ ਆ। ਸਵੇਰ ਦਾ ਮਾਂਜਾ ਚੱਕਿਆ, ਉੱਪਰੋਂ ਕੋਠਾ ਚਵਾਰਾ ਪੌੜੀਆਂ ਤੋਂ ਲਾਹੋ ਤੱਕ ਵਗ ਗਈ। ਸੰਭਰਦੀ ਸੰਭਰਦੀ। ਪੱਕਾ ਵਿਹੜਾ ਬੀਬੀ ਨੇ ਸੰਭਰਿਆ, ਇਧਰੋਂ ਕੱਚਾ ਵਿਹੜਾ ਮੈਂ ਸੰਭਰਿਆ, ਹਜੇ ਉਧਰੋਂ ਰਹਿੰਦਾ ਗਾ। ਤੇ
ਤੇ ਉਹ ਪੰਡਤ ਜੀ ਸਾਨੂੰ ਪਰਸੋਂ ਦੱਸਿਆ ਵੀ ਸਿੱਟ ਕੇ ਆਉਣੀ ਤੂੜੀ ਵਾਲੀ। ਜਿਹੜਾ ਲੈ ਕੇ ਗਿਆ ਸੀ।
ਮੈਂ ਲਕਾਏ ਬਾਰੇ ਤੇ ਤੁਹਾਨੂੰ ਦੱਸਿਆ ਨਹੀਂ ਨਾ।
ਪਰਸੋਂ ਜਿਹੜਾ ਲੈ ਕੇ ਗਿਆ ਸੀ।
ਪਈਆਂ ਨੇਗੀਆਂ ਜਿਹੜੇ ਆ ਕਣਕ ਝਾਰੀ ਆ ਕੱਲ।
ਉਹ ਪਰਸੋਂ ਜਿਹੜਾ ਲੈ ਕੇ ਗਿਆ ਜਦੋਂ ਦੱਸਣਾ ਹੀ ਤਾਂ ਸਾਨੂੰ। ਉਹ ਧਰ ਕੇ ਲੈ ਆਉਂਦੇ ਸੀ।
ਹੁਣ ਪਰਸੋਂ ਦੱਸਿਆ ਤਾਂ ਹੈਗਾ ਜਿੱਦੇ ਪਾਈ ਆ।
ਉਹਦੇ ਨਹੀਂ, ਪਰਸੋਂ ਜਦੋਂ ਆਹ ਕਣਕ ਖੇਤੋਂ ਚੱਕ
ਕੇ ਮੇਰੇ ਵੀ ਨਹੀਂ ਯਾਦ ਆਏ, ਜੋ ਤੁਹਾਨੂੰ ਦੱਸਿਆ ਤੁਹਾਡੇ ਨਹੀਂ ਯਾਦ ਆਇਆ।
ਮੇਰੇ ਤਾਂ ਯਾਦ ਹੀ ਨਹੀਂ, ਅੱਜ ਦੇਖੀ ਮੈਂ ਤਾਂ ਉਹ।
ਅੱਜ ਕਿਉਂ ਨਹੀਂ, ਜਿੱਦਾਂ ਮੈਂ ਸੰਭਰ ਕੇ, ਜਿੱਦੇ ਆਪਾਂ ਉੱਥੇ ਭੋਗ ਤੇ ਗਿਆਂਗੇ, ਉਦੋਂ ਦੀ ਪਾਈ ਹੋਈ ਉਹ ਸੰਭਰ ਕੇ। ਤੇ ਦੋ ਬੋਰੀਆਂ ਆ ਪਈਆਂ ਨੇ ਕੂੜੇ ਦੀਆਂ। ਆਪਾਂ ਅੱਜ ਕਣਕ ਧੋ ਲਓ।
ਨਾ ਬਾਈ।
ਹੈਂ?
ਆਪਾਂ ਵਿਹਲੇ ਰਹਾਂਗੇ।
ਵਿਹਲੇ ਕੀ ਕਰਨਾ, ਵਿਹਲੇ ਬਹਿ ਕੇ ਤਾਂ ਸੌ ਰੋਗ ਲੱਗਦੇ ਨੇ, ਕੰਮ ਕਰੀ ਜਾਈਏ ਆਪਦੇ ਘਰ ਦਾ। ਆ ਇਹਨਾਂ ਤੇ ਕੋਈ ਦਵਾਈ ਦਵੂਈ ਪਾਓ।
ਢੋਲੀ ਲਿਆਉਣਾ ਚੱਕ ਕੇ ਖੇਤੋਂ।
ਇਹ ਤਾਂ ਸਾਡੀ ਤਾਂ ਜੀ ਥੱਲੋਂ ਜੜਾਂ ਚੋਂ ਸਬਜ਼ੀ ਸੁੱਕਣ ਲੱਗ ਗਈ। ਆਰੇ ਪਾਲਕ ਦਾ ਬੂਟਾ ਕਿੰਨਾ ਸੋਹਣਾ ਸੀ, ਸੁੱਕ ਗਿਆ। ਕਿੰਨੇ ਬੂਟੇ ਭਰਿੰਡੀਆਂ ਦੇ ਸੁੱਕ ਗਏ। ਇਹ ਕੀ ਗੱਲ ਹੋ ਗਈ? ਥੱਲੇ ਜੜ 'ਚ ਕੋਈ ਸੁੰਡੀ ਪੈ ਗਈ ਹਨਾ?
ਸਿਉਂਕ।
ਸਿਉਂਕ ਪੈ ਗਈ। ਤੇ ਸਬਜ਼ੀ ਉਹ ਟੂਟੀ ਕਿਹਨੇ ਖੁੱਲੀ ਛੱਡੀ ਆ, ਦੇਖ ਲਓ।
ਉਹ ਆਪਾਂ ਤਾਂ ਹੁਣ ਆਏ ਵੀ ਨਹੀਂ, ਆਪਾਂ ਨੂੰ ਕੀ ਪਤਾ।
ਟੈਂਕੀ ਨਾ ਖਾਲੀ ਹੋ ਗਈ ਹੋਵੇ।
ਇਹ ਤਾਂ ਤੁਹਾਨੂੰ ਪਤਾ ਜਿਹੜੇ ਇੱਧਰ ਆਏ ਹੋ, ਮੈਂ ਤਾਂ ਖੇਤੋਂ ਹੁਣ ਆਇਆ।
ਲੋ ਜੀ, ਕੱਪੜੇ ਆਪਾਂ ਨੇ ਧੋ ਲਏ ਨੇ, ਪਾਣੀ ਕੱਢਣ ਵਾਲਾ ਰਹਿ ਗਿਆ, ਮੈਂ ਮਸ਼ੀਨ 'ਚ ਪਾਣੀ ਕੱਢ ਦੇਣੀ ਆ। ਢੇਰੀਆਂ ਚੱਕਣੀਆਂ ਨੇ ਕੂੜੇ ਦੀਆਂ, ਬਾੜੇ ਦੀਆਂ। ਹਨੇਰੀ ਨਾਲ ਨਾ ਬਾਥਰੂਮ ਵਾਲਾ ਵੀ ਬੁਰਾ ਹਾਲ ਹੋ ਗਿਆ, ਸਾਰੇ ਘਰ ਦੀ ਬੁਰਾ ਹਾਲ ਹੋਇਆ ਪਿਆ। ਆਪਣਾ ਸਾਰਾ ਤਕਰੀਬਨ ਕੰਮ ਨਿਬੜ ਗਿਆ, ਕੱਲੀ ਕੱਲ ਕਣਕ ਝਾੜ ਲਈ, ਧੋਣ ਧੋਣ ਵਾਲੇ ਰਹਿ ਗਏ, ਤਿੰਨ ਬੋਰੀਆਂ ਨੇ।
ਢੋਲ ਭਰ ਤੇ।
ਢੋਲ ਭਰ ਤੇ।
ਅੱਛਾ, ਕਿੱਦੇ ਭਰੇ ਨੇ?
ਪਰਸੋਂ। ਵੀਡੀਓ ਸਾਂਝੀ ਦੇਖ ਤਾਂ ਲਈ ਭਾਈਆਂ ਨੇ ਵੀਡੀਓ ਸਾਰਿਆਂ ਨੇ, ਭੈਣਾਂ ਨੇ। ਢੋਲ ਭਰਤੇ। ਲੋ ਜੀ, ਆਪਾਂ ਨੇ
ਆਹ ਤਾਂ ਬੇਲ ਜੀ ਹੁੰਦੀ ਨਹੀਂ ਕਾਮਯਾਬ ਨਾ। ਨਾ ਉਹ ਕਰ ਲਈ ਹੋਵੇ, ਦੋਨੇ ਨਹੀਂ ਹੁੰਦੀ, ਕਰੜਾ ਵਾਲਾ ਥਾਂ ਉਰੇ।
ਤਿੰਨ ਬੇਲਾਂ ਚੱਲ ਪਿਆ, ਤਿੰਨ ਬੇਲਾਂ ਦੀ ਕੱਦੂ ਆਮ ਹੋ ਜਾਣਗੇ।
ਆਹ ਤਾਂ ਥਾਂ ਵਾਲਾ ਕਰੜਾ ਹੈ।
ਤਿੰਨ ਬੇਲਾਂ ਦੀ ਆਮੋ ਆਮ ਹੋ ਜੂ ਸਬਜ਼ੀ। ਹੁਣ ਹੀ ਖਾਂਦੇ ਹੋ, ਫੇਰ ਨਹੀਂ ਕੱਦੂ ਖਾਣਾ ਤੁਸੀਂ। ਫੇਰ ਤਾਂ ਕਦੈੜ ਸਿੰਘ ਵੱਜੂਗਾ।
ਢੇਰੀ ਵਾਲੀ ਹੋ ਗਈਆਂ ਕੀ ਕਰੂ? ਪਹਿਲਾਂ ਮੈਂ ਸਾਰਾ ਬੰਨ੍ਹਦਾ, ਫਿਰ ਸਾਰੀਆਂ ਚੱਕ ਲੂੰ ਢੇਰੀਆਂ ਲਾ ਕੇ ਇਕੱਠੀਆਂ ਨਾ।
ਪਹਿਲਾਂ ਢੇਰੀਆਂ ਚੱਕ।
ਮੀਂਹ ਪਈ ਜਾਂਦਾ ਨਾ ਮਾਮਾ।
ਨਾ, ਅੱਜ ਨਵਾਉਣ ਨੂੰ ਕੀ ਹੋਇਆ?
ਮੀਂਹ ਪਈ ਜਾਂਦਾ ਅੱਜ ਤਾਂ।
ਅੱਜ ਤਾਂ ਆ ਪਹਿਲਾਂ ਢੇਰੀਆਂ ਚੱਕ ਦੇ।
ਨਾ, ਇੱਧਰ ਹੀ ਬੰਨੂ ਢੇਰੀਆਂ, ਮੈਂ ਅੰਦਰੋਂ ਲਾ ਕੇ ਸਾਰੀਆਂ ਇਕੱਠੀਆਂ ਚੱਕ ਦੂੰ। ਆ ਦੇਖੀ, ਆ ਦੇਖੀ ਲੈ।
ਇਹਨੂੰ ਫਿਰ ਬੰਨ੍ਹ, ਇਹ ਛੱਡਾਂ ਤਰਾਉਂਦੀ ਆ ਵੀ ਮੈਨੂੰ ਬੰਨ੍ਹ।
ਪਾਣੀ ਤੇ ਹਾਈ ਉਹ ਕੱਲ੍ਹ ਪੀਤਾ ਨਹੀਂ ਇਹਨੇ। ਖੜ ਜਾ, ਖੜ ਜਾ, ਖੜ।
ਚਾਰ ਚ
ਉੱਥੋਂ ਡਰ ਮੂਹਰੇ ਹੋਈ ਜਾਂਦੇ ਨੇ, ਸਮਾਂ ਡਰਾਈ ਜਾਂਦੇ ਆ ਉੱਥੇ ਇਹਨੂੰ।
ਕਿਵੇਂ?
ਮੂਹਰੇ ਹੋ ਕੇ ਡਰਾਉਣੇ ਹੋ ਗਏ ਉਹਨੂੰ।
ਅੱਛਾ, ਮੈਂ ਡਰਾਉਂਦਾ?
ਦੇਖ, ਦੇਖੋ, ਤਿਹਾਈ ਸੀਗੀ।
ਤਿਹਾਈ ਤੇ ਪਤਾ ਹੀ ਇਹਨੂੰ, 5-6 ਦਿਨ ਹੋ ਗਏ ਵਿਚਾਰੇ ਨੂੰ ਪਾਣੀ ਪਿਆਈ ਨੂੰ।
ਕੱਲ੍ਹ ਦੁਪਹਿਰੇ ਪੀਤਾ ਤੇ ਆਥਣੇ ਪੀਤਾ ਨਹੀਂ।
ਉਹ ਹਫਤਾ ਹਫਤਾ ਡੰਗਰਾਂ ਨੂੰ ਪਾਣੀ ਨਹੀਂ ਪਿਆਉਂਦੀ, ਤਾਂ ਹੀ ਐ ਹੋਈ ਜਾਂਦਾ ਕੰਮ।
ਤੁਸੀਂ ਪਿਆ ਦਿਆ ਕਰੋ ਫਿਰ, ਮੈਂ ਨਹੀਂ ਪਿਆਉਂਦੀ ਹੈਗੀ, ਤੁਸੀਂ ਵੀ ਘਰ 'ਚ ਹੀ ਹੋ।
ਮੈਂ ਘਰੇ ਨਹੀਂ ਹੁੰਦਾ।
ਹਾਂ ਵੀ, ਉੱਥੇ ਹੀ ਜਾਊ, ਦੇਖ, ਦੇਖ। ਗਰਮੀ ਦਿੰਦੀ ਆ ਪਤਾ ਹੁਣ ਪਾਣੀ ਦਾ, ਵੀ ਪਾਣੀ ਪੀਓ। ਗਰਮੈਸ਼ ਆ ਗਈ। ਪੀਣਾ ਨਹੀਂ ਸੁੰਦਰੀਏ। ਇਹ ਵੀ ਤੰਗ ਕਰਦੇ ਨੇ, ਨਿੱਕੇ ਵੱਡੇ ਪਸ਼ੂ ਨਹੀਂ ਤੰਗ ਕਰਦੇ। ਇਹ ਪਾਲਣੇ ਔਖੇ ਨੇ, ਜਵਾਕਾਂ ਵਾਂਗੂ ਪਾਲਣੇ। ਗਾਹਾਂ ਪੱਟ ਲਗਾ ਕਰਮ।
ਰਣਜੀਤ ਕਹਿੰਦੇ ਇੱਕ ਮੈਂਸ ਵੇਚਤੀ।
ਹਾਂ, ਚਾਚਾ ਕੇ ਗਿਆ, ਚਾਚਾ ਕਹਿੰਦਾ 90,000।
90 ਦੀ ਵੇਚਤੀ ਕਹਿੰਦੇ। ਮੈਂਸ ਝੋਟੀ ਵਾਲੀ ਵੇਚਤੀ ਕਹਿੰਦੇ।
ਜਦੋਂ ਕਹੇ ਅਸੀਂ ਲੈਣੀ ਹੁੰਦੀ ਔਰ ਤੁਸੀਂ ਕਹਿ ਦੇਣਾ ਅਸੀਂ ਵੇਚਦੇ ਨਹੀਂ। ਆਇਆ। ਹੁਣ ਤਾਂ ਆਪਾਂ ਨੂੰ ਲੈਣ ਦੀ ਸੁੱਖ ਨਾਲ ਲੋੜ ਨਹੀਂ ਆਪਣੇ ਕੱਟੀਆਂ।
ਉਹ ਵਾਧੂ ਖੜਾ ਹੁਣ ਤਾਂ ਲੈਂਡਾ।
ਹੁਣ ਤਾਂ ਆਪਦੀ ਸੁੱਖ ਨਾਲ ਬਹੁਤ ਪਰਿਵਾਰ ਹੋ ਗਿਆ। ਆਪਣੀ ਨਾ ਆਹ ਸੁੱਕੀ ਚਾਹ ਉਬਲਵੀਂ ਧਰੀ ਹੋਈ ਹੈਗੀ, ਕਿਉਂਕਿ ਆਪਣੇ ਕੱਟੇ ਨੂੰ ਮੋਕ ਬਾਹਲੀ ਲੱਗੀ ਪਈ ਆ, ਕਈ ਦਿਨ ਹੋ ਗਏ। ਤੇ ਪਹਿਲਾਂ ਗੋਲੀ ਗੂਲੀ ਦਵਾਈ ਆ, ਠੀਕ ਨਹੀਂ ਹੋਈ ਬਹੁਤ। ਉਦੋਂ ਮੈਂ ਵੀਡੀਓ 'ਚ ਬੋਲਿਆ ਸੀਗਾ ਵੀ ਸਾਡੇ ਕੱਟੇ ਨੂੰ ਮੋਕ ਲੱਗੀ ਪਈ ਆ। ਬਹੁਤ ਸਾਰੀਆਂ ਭੈਣਾਂ ਨੇ ਦੇਸੀ ਦਵਾਈ ਦੱਸੀ, ਨੁਕਤਾ, ਤੇ ਕਿਸੇ ਨੇ ਦੱਸਿਆ ਵੀ ਸਫੈਦੇ ਦੇ ਪੱਤੇ ਉਬਾਲ ਕੇ ਦੇ ਦਿਓ, ਕਿਸੇ ਨੇ ਦੱਸਿਆ ਸੌਂਫ ਉਬਾਲ ਕੇ ਦੇ ਦਿਓ, ਕਿਸੇ ਨੇ ਦੱਸਿਆ ਸੁੱਕੀ ਚਾਹ ਉਬਾਲ ਕੇ ਦੇ ਦਿਓ। ਹਾਂ, ਬਸ ਉਹੀ ਗੱਲ ਆ ਹਨਾ, ਘੋਲ ਹੋ ਗਈ ਸੀਗੀ ਦੇਣ ਦੀ। ਤੇ ਅੱਜ ਵਿਚਾਰਾ ਹੱਦੋਂ ਵੱਧ ਹੀ ਮੋਕ ਮਾਰੀ ਜਾਂਦਾ ਗਾ। ਤੇ ਇੱਧਰ ਮੈਂ ਪਾਣੀ ਦੇ ਵਿੱਚ ਨਾ 2 ਚਮਚੇ, ਇੱਕ ਅੱਧਾ ਗਲਾਸ ਪਾਣੀ ਦਾ ਸੀਗਾ, 2 ਚਮਚੇ ਸੁੱਕੀ ਚਾਹ ਦੇ ਤੇ ਅੱਧਾ ਚਮਚਾ ਸੌਂਫ ਦਾ ਉਬਾਲਿਆ ਗਾ। ਤੇ ਬਾਕੀ ਤੁਹਾਨੂੰ ਪਤਾ ਹੀ ਆ ਹਨਾ, ਕੰਮ ਧੰਦਾ ਜਿਹਾ ਚੱਲਦਾ ਸੀਗਾ ਤੇ ਆਪਾਂ ਤੋਂ ਉਬਾਲੀ ਵੀ ਨਹੀਂ ਗਈ ਹੈਗੀ, ਐਂ ਗੋਲੀ ਗੂਲੀ ਜਿਹੀ ਦਿੱਤੀ ਵਿਚਾਰੇ ਨੂੰ। ਤੇ ਹੁਣ ਇਹ ਪਾਣੀ ਉਬਲ ਗਿਆ ਤੇ ਮੈਂ ਇਹਨੂੰ ਸਾਣ ਲੈਣੀ ਆਂਗੀ, ਪੁਣ ਲੈਣੀ ਆ ਜਾਣੀ ਕਿ।
ਇਹਨੂੰ ਮੈਂ ਪੁਣ ਲਾਣੀ ਆਂਗੀ ਇਸ ਤਰ੍ਹਾਂ ਉਬਲ ਕੇ ਐਵੇਂ, ਤੇ ਬਹੁਤ ਗਾੜ੍ਹਾ ਹੋ ਗਿਆ ਇਹ। ਇਹਨੂੰ ਆਪਾਂ ਪੁਣ ਲਾਣੇ ਆ। ਜਦੋਂ ਠੰਡਾ ਹੋ ਗਿਆ ਆਪਾਂ ਨਾ ਇਹਨੂੰ ਪਿਆਵਾਂਗੇ। ਤੇ ਆ ਇਹਦੇ ਵਿੱਚ ਆਪਾਂ ਚਾਹ ਕਰ ਲੈਣੇ ਦੋ ਘੁੱਟਾਂ ਤੇ ਆਪਣੇ ਲਈ। ਜੇ ਕਦੇ ਚਾਹ 'ਚ ਸੁੱਕੀ ਚਾਹ ਵੀ ਜ਼ਿਆਦਾ ਪੈ ਜਾਂਦੀ ਹੈ, ਨਾ ਤਾਂ ਬੱਚੇ ਪੀਣ ਨਾ ਸਰਦਾਰ ਜੀ ਵੀ, ਆਪ ਨੂੰ ਵੀ ਕੌੜੀ ਕੌੜੀ ਜਿਹੀ ਲੱਗਦੀ ਹੈ ਜੀ। ਤੇ ਹੁਣ ਮੈਂ ਘੁੱਟ ਕੁ ਚਾਹ ਆਪਣੀ ਬਣਾ ਲੂੰਗੀ ਸ਼ੱਕਰ ਵਾਲੀ। ਤੇ ਅਸੀਂ ਐਤਕੀਂ ਸਾਡੇ ਉਹ ਮੁੱਕ ਗਿਆ, ਗੁੜ ਮੁੱਕ ਗਿਆ ਸੀ, ਉਹਦੇ ਫੀਡ 'ਚ ਪਾਉਣ ਨੂੰ ਕੁਆਂਟਲ ਸ਼ੱਕਰ ਲਿਆਂਦੀ ਤੇ ਫੀਡ ਕਰਾਈ ਸੀਗੀ। 80 ਕਿੱਲੋ, ਪਤਾ ਨਹੀਂ 80 ਕਿੱਲੋ ਸ਼ੱਕਰ ਲਿਆਂਦੀ ਤੀ, ਉਹ 'ਚ 10 ਕਿੱਲੋ ਸ਼ੱਕਰ ਬਚ ਗਈ। ਤੇ ਉਹ ਫਿਰ ਅਸੀਂ ਹੁਣ ਚਾਹ 'ਚ ਹੀ ਪਾ ਲੈਣੇ ਆ ਸ਼ੱਕਰ, ਸ਼ੱਕਰ ਵਾਲੀ ਚਾਹ ਕਰ ਲੈਣੇ ਆਗੇ। ਹਾਂਜੀ, ਬਹੁਤ ਸੋਹਣੀ ਸ਼ੱਕਰ ਆ ਇਹ, ਸ਼ੱਕਰ ਅਸੀਂ ਫੀਡ 'ਚ ਪਾਉਣੇ ਆਗੇ, ਇੰਨੀ ਸੋਹਣੀ। ਦੇਖੋ। ਤਾਂ ਹੀ ਭੈਣਾਂ ਕਮੈਂਟ ਕਰਦੀਆਂ ਨੇ, "ਦੀਦੀ, ਤੁਹਾਡੀਆਂ ਮੱਝਾਂ ਇੰਨੀਆਂ ਵਧੀਆ ਨੇ।" ਅਸੀਂ ਭਲਾ ਦੀ ਸਾਡੇ ਥੋੜ੍ਹੀਆਂ ਹੀ ਰੱਖੀਆਂ ਹੋਈਆਂ ਨੇ ਮੱਝਾਂ, ਅਸੀਂ ਸ਼ੌਂਕ ਨਾਲ ਉਹਨਾਂ ਨੂੰ ਦਾਣਾ ਪਾਣੀ, ਹੈ ਨਾ, ਚੰਗੀ ਖੁਰਾਕ ਆਪ ਜਾਣੇ ਹਰ ਕੋਈ ਚੰਗੀ ਦਿੰਦਾ ਗਾ, ਵੀ ਅਸੀਂ ਸਰਦਾਰ ਜੀ ਕਹਿ ਦਿੰਦੇ ਨੇ ਭਲਾ ਇੱਕ ਪਸ਼ੂ ਘੱਟ ਰੱਖ ਲਓ ਤੇ ਇਹਨੂੰ ਸ਼ੌਂਕ ਨਾਲ, ਹੈ ਨਾ, ਵੀ ਜਿਹੜੀ ਆਪਾਂ ਮੁੱਲ ਦੀ ਫੀਡ ਲਿਆਉਣੇ ਆ, ਉਹ 'ਚ ਬਹੁਤ ਮਿਲਾਵਟਾਂ ਆਉਂਦੀਆਂ ਨੇ, ਯੂਰੀਆ ਰੇਹ ਪਾਇਆ ਹੁੰਦਾ ਉਹਨਾਂ 'ਚ। ਤੇ ਜਿਹੜਾ ਅਸੀਂ ਵੀ ਫੀਡ ਕਰਾ ਕੇ ਲਿਆਉਣਾ ਹੱਥੀਂ, ਉਹ ਨਾ ਆਪਦੇ ਸਮਾਨ ਆਪਦੇ ਹਿਸਾਬ ਨਾਲ, ਛੋਲੇ, ਸ਼ੱਕਰ, ਜਿਉਂ, ਗਰਮੀਆਂ 'ਚ ਜਿਉਂ, ਸਰਦੀਆਂ 'ਚ ਵੜੇਵੇਂ। ਫੈਟ ਵਧਾਉਣ ਵਾਲੇ ਹੋਰ ਸਮਾਨ ਲਗਾਤਾਰ ਬਹੁਤ ਸਾਰਾ ਪਾਉਣੇ ਆ। ਪਤਾ ਨਹੀਂ ਕੀ ਕੀ ਆ ਉੱਥੇ। ਤੇ ਜਿਹੜੀ ਆ ਸੁੱਕੀ ਚਾਹ ਹਰ ਰੋਜ਼ ਪੁਣਨੀ ਵਾਲੀ ਬਚਦੀ ਹੈ, ਇਹ ਨਾ ਮੈਂ ਐ ਸਿੱਟਾ ਦੇ ਦੇਣੀ ਆ ਇਸ ਤਰ੍ਹਾਂ ਬਾੜੀ ਦੇ ਵਿੱਚ। ਬਾੜੀ ਦੇ ਵਿੱਚ ਸਿੱਟਾ ਆਹ ਖੰਡਿਆ ਦੇਣੀ ਆ ਬੇਲਾਂ ਤੇ। ਕਹਿੰਦੇ ਇਹ ਬਹੁਤ ਵਧੀਆ, ਇਹਦੇ ਨਾਲ ਸਬਜ਼ੀ ਹੁੰਦੀ ਹੈਗੀ। ਦੋ ਚਾਰ ਬੂਟੇ ਤੇ ਰੋਜ਼ ਪਾ ਦੇਣੀ ਆ, ਜਿਵੇਂ ਸਵੇਰ ਵਾਲੀ ਚਾਹ ਪਾ ਦੇਣੀ ਆ ਦੋ ਕੁ ਬੂਟਿਆਂ ਤੇ, ਦੋ ਕੁ ਬੂਟਿਆਂ ਤੇ ਪਾ ਦੇਣੀ ਆ 10 ਵਾਲੀ ਚਾਹ, ਦੋ ਕੁ ਬੂਟਿਆਂ ਤੇ ਪਾ ਦੇਣੀ ਆ ਦੁਪਹਿਰ ਵਾਲੀ ਚਾਹ। ਜਿੰਨੀ ਵਾਰੀ ਚਾਹ ਬਣਦੀ ਆ, ਅੱਡੋ ਅੱਡ ਬੂਟਿਆਂ ਤੇ ਪਾ ਦੇਣੀ ਆ। ਤੇ ਇਹਨੂੰ ਆਪਾਂ ਢੱਕ ਦੇਣੇ ਆ। ਸਰਦਾਰ ਜੀ ਚਾਹ ਪੀ ਕੇ ਨਾ ਕੱਟੇ ਨੂੰ, ਚਾਹੇ ਨਾਲ ਹੈਗੀ ਆਪਣੇ, ਚਾਹੇ ਨਾਲ ਨਾਲ ਦੇ ਦੇਣ, ਚਾਹੇ ਸੀਸੀ 'ਚ ਪਾ ਕੇ ਦੇ ਦੇਣ। ਤੇ ਇੱਧਰ ਚਾਹ ਬਣਦੀ ਹੈਗੀ। ਤੇ ਹਜੇ ਮੇਰਾ ਟੱਬ ਵਾਲੇ ਕੱਪੜਿਆਂ ਦਾ ਭਰਿਆ ਪਿਆ ਗਾ ਧੋ ਕੇ, ਕਿਉਂਕਿ ਮੌਸਮ ਖਰਾਬ ਆ, ਕਣੀਆਂ ਪੈਂਦੀਆਂ ਨੇ। ਜੇ ਮਾੜਾ ਜਿਹਾ ਮੌਸਮ ਉੱਚਾ ਹੋ ਗਿਆ ਤਾਂ ਫਿਰ ਮੈਂ ਕੱਪੜੇ ਤਾਰ ਤੇ ਪਾਉਂਗੀ। ਤੇ ਮੈਂ ਕਿਹਾ ਨਹੀਂ ਚਲੋ ਹੁਣ ਇੰਨੇ ਚਾਹ ਬਣਾ ਕੇ ਪੀ ਲੈਣੇ, ਨਹਾ ਕੇ ਆਈ ਸੀਗੀ ਹੁਣ ਦੁਬਾਰਾ, ਕਿਉਂਕਿ ਫਿਰ ਕੰਮ ਕਰਦਿਆਂ ਨੇ ਕੱਪੜੇ ਸੜ ਜੇ ਜਾਂਦੇ ਨੇ, ਹੈ ਨਾ, ਫਿਰ ਚੰਗੇ ਜਿਹੇ ਨਹੀਂ ਲੱਗਦੇ ਸਾਰਾ ਦਿਨ। ਵੀ ਮੱਖੀ ਬਹਿ ਗਈ ਮੋਬਾਈਲ ਤੇ। ਸਾਰਾ ਦਿਨ ਚੰਗੇ ਜਿਹੇ ਨਹੀਂ ਲੱਗਦੇ ਹੈਗੇ ਲਿਬੜੇ ਜਿਹੇ ਕੱਪੜੇ, ਤਾਂ ਕਰਕੇ ਕੰਮ ਕਰਕੇ ਜਦੋਂ ਕੱਪੜੇ ਬਦਲਦੇ ਆ, ਉਦੋਂ ਦੋ ਬੁੱਕ ਪਿੰਡੇ ਤੇ ਪਾਣੀ ਦੇ ਵੀ ਪਾ ਲੈਣੇ ਆ, ਕਿਉਂਕਿ ਸਾਰਾ ਦਿਨ ਫਿਰ ਵਧੀਆ ਵਧੀਆ ਜਿਹੇ ਰਹਿਣੇ ਆ। ਹਜੇ ਸਿਰ ਮੈਂ ਵਾਹੁਣਾ ਹੈਗਾ ਤੇ ਕਦੇ ਕਦੇ ਤਾਂ ਮੈਂ ਸਵੇਰੇ ਹੀ ਵਾਹ ਲੈਣੀ ਆ ਸਿਰ, ਸੁਖਮਨ ਹੋਰੀਆਂ ਦੇ ਸਕੂਲ ਜਾਣ ਨੂੰ ਵਾਹੁਣੀ ਆ, ਉਹਨਾਂ ਦੇ ਸਿਰ ਉਦੋਂ ਵਾਹ ਲੈਣੀ ਆ। ਕਦੇ ਬਸ ਐਂ ਕੰਘਾ ਮਾਰ ਕੇ ਕੰਮ ਲੱਗ ਜਾਣੀ ਆ, ਟਾਈਮ ਦੇਖਦੀ ਹੁੰਦੀ ਆ। ਜੇ ਤਾਂ ਟਾਈਮ ਹੋ ਜਾਂਦਾ ਗਾ ਜ਼ਿਆਦੇ, ਫਿਰ ਤਾਂ ਮੈਂ ਐਂ ਚੱਲਦਾ ਕੰਮ, ਨਹੀਂ ਮੈਂ ਵਾਹ ਲੈਣੀ ਆ ਜੇ ਵਧੀਆ ਕੰਮ ਧੰਦਾ ਜਿਹਾ ਹੋ ਜਾਂਦਾ। ਸਾਰੀ ਆਪਣੀ ਰਸੋਈ ਰਸੂਈ ਮੈਂ ਸਾਫ਼ ਕਰ ਲਈ ਹੈ, ਸਾਰਾ ਕੰਮ ਕਰ ਲਿਆ। ਹਾਏ, ਥੱਲੋਂ ਸਪੋਰਟ ਜਿਹੀ ਨਿਕਲ ਗਈ ਫਰਿੱਜ ਦੀ। ਹੁਣ ਨਾ ਮੈਂ ਦੁੱਧ ਕੱਢ ਕੇ ਲੈ ਕੇ ਜਾਂਦੀ ਹਾਂ, ਚਾਹ ਪੀ ਲਈਏ ਆਪਾਂ, ਫਿਰ ਕੱਟੇ ਨੂੰ ਦਵਾਈ ਦਵੂਈ ਦਿੰਦੇ ਹਾਂ, ਫਿਰ ਦੇਖ ਕੇ ਮਿਲਦੇ ਆਪਾਂ ਤੁਹਾਨੂੰ ਵੀ ਕੀ ਕੰਮ ਕਰੀਏ। ਝਾੜ 'ਚ ਹਨਾ ਕੋਈ ਕੰਮ ਨਹੀਂ ਹੁੰਦਾ, ਖੇਤ ਦਾ ਵੀ ਠੱਪ ਹੋ ਜਾਂਦਾ, ਘਰ ਦਾ ਵੀ ਠੱਪ ਹੋ ਜਾਂਦਾ। ਹੁਣ ਪਤਾ ਨਹੀਂ ਕੀ ਗੱਲ ਰੱਬ ਨੂੰ, ਪਰ ਹਨੇਰੀਆਂ ਬਹੁਤ ਘੱਟ ਸੀਗੀਆਂ ਐਤਕੀਂ। ਰੋਜ਼ ਹੀ ਹਨੇਰੀ, ਰੋਜ਼ ਹੀ ਮੀਂਹ। ਕੋਈ ਕਣਕ ਦੀ ਵਾਢੀ ਵੱਢਣੀ ਵੱਢੀ ਆ ਕਿਸਾਨ ਵੀਰਾਂ ਨੇ, ਬਹੁਤ ਔਖਾ ਸੀ। ਚਲੋ ਜੀ, ਆਪਾਂ ਬਾਅਦ ਚ ਮਿਲਦੇ ਹਾਂ। ਨੇ ਸਕੂਲੋਂ ਸਕੂਲ ਵਾਲੀ ਵਰਦੀ ਧੋ ਦਿੱਤੀ ਆ। ਅੱਜ ਕੱਪੜੇ ਮੇਰੇ ਧੋਤੇ ਪਏ ਨੇ, 7:30 ਵਜਦੇ ਨੇ ਸਾਰੀ, ਤੇ ਅੰਦਰ ਪਾ ਲਾ, ਬਾਹਰੇ ਪਾ ਲਾ, ਅੰਦਰ ਪਾ ਲਾ, ਬਾਹਰੇ ਪਾ ਲਾ, ਹੀ ਹੋਈ ਜਾਂਦੀ ਹੈ। ਕਣੀਆਂ ਲੱਗ ਜਾਂਦੀਆਂ ਨੇ, ਹਟ ਜਾਂਦੀਆਂ ਨੇ, ਕਣੀਆਂ ਲੱਗ ਜਾਂਦੀਆਂ ਨੇ, ਹਟ ਜਾਂਦੀਆਂ ਨੇ। ਤੇ ਹੁਣ ਨਾ ਕੁਛ ਉਹ ਤਾਰ ਜਿਹੀ ਤੇ ਕੰਧ ਨਾਲ ਪਾਏ ਨੇ, ਹਵਾ ਬਸ ਵਗਾ ਵਗਾ ਹੀ ਮਾਰਦੀ ਹੈ ਕੱਪੜੇ। ਲੱਗਦਾ ਹੈ ਕਿ ਸਟੈਂਡ ਜਿਹਾ ਲਿਆਉਣਾ ਹੀ ਪਊਗਾ ਕੱਪੜਿਆਂ
ਕਿਉਂ, ਉਹਦੇ ਵੀ ਖੜ ਜਾਣਗੇ।
ਉਹ ਅੰਦਰ ਦਰਵਾਜ਼ੇ ਧਰ ਕੇ ਉੱਤੇ ਪਾਈ ਜਾਇਆ ਕਰਨਗੇ।
ਆਹ ਗੱਲਾਂ ਨੇ।
ਝਾੜਾ ਝੜੂਈ ਆ, ਹਨੇਰੀ ਆ ਬੁੱਲਾ, ਬਾਹਰ ਡਾਲਿਆ ਕਰਨਗੇ ਪਾ ਕੇ। ਲੋ ਜੀ, ਆਪਾਂ ਲਾ ਲੈਣੇ। ਸਾਰਾ ਦਿਨ ਇਹੀ ਕੰਮ ਚੱਲਦੇ ਨੇ ਭੈਣਾਂ ਦੇ, ਨਾ ਕਹਿ ਲੈਣਗੇ ਦੋ ਰੋਟੀਆਂ ਹੀ ਨੇ। ਸਾਰਾ ਬੰਦੇ ਦੋ ਰੋਟੀਆਂ ਹੀ ਨੇ, ਕੀ ਕਰਦੀ ਹੋ?
ਅੱਛਾ, ਐਂ ਕਹਿੰਦੇ ਨੇ?
ਹਾਂ, ਤੁਸੀਂ ਵੀ ਕਹਿੰਦੇ ਹੁੰਦੇ ਹੋ, ਸੱਸ ਨੂੰਹਾਂ ਕੋਲ ਦੋ ਰੋਟੀਆਂ ਨੇ, ਬਾਕੀ ਸੱਸ ਨੂੰ ਰੋਟੀ ਲਾਹ ਲੈਂਦੀ ਆ, ਨੂੰਹ ਧਾਰ ਚੋ ਲੈਂਦੀ ਹੈ, ਕੱਪੜੇ ਧੋ ਲੈਂਦੀ ਹੈ।
ਅੱਛਾ।
ਹਾਂ, ਤੁਸੀਂ ਵੀ ਕਹਿੰਦੇ ਹੋਣੇ, ਮੈਨੂੰ ਤਾਂ ਕੀ ਪਤਾ ਕਿਹੜੀਆਂ ਭੈਣਾਂ ਨੂੰ ਘਰੇ ਐਂ ਆਖਿਆ ਜਾਂਦਾ ਗਾ। ਦੱਸਿਓ, ਠੀਕ ਆ?
ਅੱਛਾ, ਕਿਰਲੀ ਚੜ੍ਹ ਗਈ ਸੀ।
ਮੈਂ ਤੇ ਕਿਰਲੀ ਸੀ। ਆਪਣੇ ਨਾ ਆਹ ਵੇਲ ਕੋਈ ਸਲੋ ਹੈਗੀ, ਦੇਖੋ ਫੁੱਲ ਕਿੰਨੇ ਸੋਹਣੇ ਨਿਕਲੇ ਨੇ। ਜਿਵੇਂ ਅੱਗੇ ਆਪਾਂ ਨਿੱਕੇ ਹੁੰਦੇ ਮੇਲਿਆਂ ਤੇ ਨਹੀਂ ਜਾਂਦੇ ਹੁੰਦੇ, ਬਾਜੇ ਲੈ ਕੇ ਆਉਂਦੇ ਹੁੰਦੇ ਸੀ, ਪੂੰ ਪੂੰ ਕੰਨਾਂ 'ਚ ਮਾਰਦੇ ਇੱਕ ਦੂਜੇ ਦੇ। ਬਸ ਮੇਰੀ ਇਹ ਫੁੱਲ ਦੇਖ ਕੇ ਨਾ ਬਚਪਨ ਯਾਦ ਆ ਜਾਂਦਾ ਵੀ ਇਹੋ ਜਿਹੇ ਬਾਜੇ ਹੁੰਦੇ ਮੇਲੇ ਤੋਂ 2-2
ਵੀ ਤੂੰ ਇਹੋ ਜਿਹਾ ਬਾਜਾ ਸੀ।
ਹੈਂ?
ਤੂੰ ਇਹੋ ਜਿਹਾ ਬਾਜਾ ਸੀ।
ਇਹੋ ਜਿਹੇ ਬਾਜੇ ਵਜਾਉਂਦੇ ਹੁੰਦੇ ਤੇ 2-2
ਆਹੋ, ਵੀ ਪਤਾ ਲੱਗ ਗਿਆ ਵੀ ਨਿੱਕੀ ਹੁੰਦੀ ਤੂੰ ਇਹੋ ਜਿਹਾ ਬਾਜਾ ਸੀ।
ਹਾਂ, ਚਲੋ ਐਂ ਲਾ ਲਓ।
ਹਾਂ।
ਜਿਵੇਂ ਤੁਸੀਂ ਕਹੋਗੇ ਉਵੇਂ ਲਾ ਲਓ।
ਅੱਜ ਸਾਡਾ ਟੇਲਰ ਮਾਸਟਰ ਕੀ ਸਿਆਉਂਦਾ ਗਾ?
ਤੂੰ ਚੱਲਦਾ ਨਹੀਂ ਹੋਏਗਾ, ਘੰਟਾ ਹੋ ਗਿਆ।
ਪਾਵਾਂ?
ਸਿਉਂ ਤਾਂ ਹਟੀ।
ਪਾਵਾਂ ਕਾ?
ਨਾ, ਪਾ ਦੇ।
ਕੈ ਬਣ ਗਏ?
ਨੌ ਬਣਾ ਦੇ।
ਲਾਸਾਂ ਬਣਾਉਣੀ ਆ ਮਾਂ ਹੈ ਵੀ।
ਬੀਬੀ ਨੇ ਲਾਸਾਂ ਬਣਾਈਆਂ ਨੇ।
ਲਾਸਾਂ ਬਣਾਉਣੀ ਹੈ।
ਇਹਨਾਂ ਬਿਨਾਂ ਵੀ ਨਹੀਂ ਸਰਦਾ, ਇਹ ਤਾਂ ਵੱਡਾ ਕੰਮ ਹੈ।
ਇਹ ਤਾਂ ਵੱਡਾ ਵੀ ਕੰਮ ਹੈਗਾ।
ਇਹਨੂੰ ਨਹੀਂ ਦੀਂਦਾ।
ਇੱਧਰ ਹਨੇਰਾ ਪੈਂਦਾ ਨਾ।
ਕਦੇ ਕਦੇ ਤਾਂ ਉਹੀ ਪੈ ਗਿਆ ਦੋ ਤਿੰਨ ਵਾਰੀ ਆਪੀ।
ਤੱਕ ਸੁਰੀ ਪੈਂਦਾ ਜਾ ਵੱਡਾ ਹੈ।
ਮੈਂ ਅੱਧੇ ਸਕਿੰਟ ਚ ਪਾ ਦੂੰ।
ਇੱਧਰ ਹਨੇਰਾ ਜਿਹਾ ਪੈਂਦਾ ਜੀ, ਹੱਥ
ਸੁਖਨ, ਤੂੰ ਪਾ ਕੇ ਜਾ ਓਏ।
ਹੱਥ ਦੀ ਓਟ ਹੋ ਗਈ।
ਤੂੰ ਆਪਦੇ ਮੂੰਹ ਦੀ ਕਰ।
ਨਹੀਂ, ਮੂੰਹ ਦੀ ਨਹੀਂ ਕਰੀ ਕੁਛ, ਪਤਾ ਨਹੀਂ ਕਿਉਂ ਆਈ।
ਐ ਹਰੇਕ ਬੰਦੇ ਦੇ ਵੱਸ ਦੀ ਗੱਲ ਨਹੀਂ ਬਈ ਇਹ ਪਾਉਣਾ।
ਇੱਧਰ ਚਾਨਣ ਕੱਢੀ ਸਾਹਮਣੇ ਨਾਲ।
ਚਾਨਣ ਗਿਆ ਲੈ।
ਉਹ ਮੇਰੇ ਇੰਨੀ ਨਿਗਾਹ ਘਟ ਗਈ, ਮੋਬਾਈਲਾਂ ਨੇ ਖਿੱਚਤੀ ਨਿਗਾਹ ਹਨਾ।
ਮੋਬਾਈਲ ਘੱਟ ਦੇਖ ਲਿਆ ਕਰੋ, ਉਹ ਤਾਂ ਹਟਦੀਆਂ ਨਹੀਂ, ਮੋਬਾਈਲ ਸਾਰਾ ਦਿਨ ਚੱਕੀ ਬੈਠੇ ਨੇ ਉਹ ਅੱਡੋ ਅੱਡੀ ਨੇ। ਸੁਖਮਨ ਪਾਉ।
ਬੀਬੀ ਕੀ ਲਾਸਾਂ ਪਾਉਂਦੀ ਐ, ਬਣਾਉਂਦੀ ਐ, ਆ ਬਣਾਉਂਦੀ ਐ। ਨਾਲੇ ਇਹਨੇ ਬਣਾਤੇ, ਬੀਬੀ ਸੇਲ ਲਾਊਗੀ ਨਾਲੇ ਦੀ।
ਤੂੰ ਕਾਹਤੋਂ ਲਾਊ, ਮੈਂ ਆਪਣਾ ਪਾ ਪਾਇਆ ਕਰਾਂਗੀ। ਆ ਚੱਕ ਕੁੜੀ ਸਾਂਭ।
ਲੀਰਾਂ ਵਾਧੂ ਸੀਗੀਆਂ। ਲੋ ਜੀ, ਮੈਂ ਮਾਰਦੀ ਆਂ ਤੈਅ।
ਕੱਪੜੇ ਸਮਿਆਈ ਚੱਲਾਂਗੇ, ਚੱਕ ਚੱਕ ਪਾਈ ਚੱਲਾਂਗੇ।
ਹਾਂ।
ਸੁਖਮਨ ਤੋਂ ਨਹੀਂ ਪੈਂਦਾ।
ਮੈਂ ਪਾ ਲਾਂਦੀ ਫਿਰ ਸੁਖਮਨ।
ਲੈ ਬੀਬੀ।
ਗਲੀ ਤਾਂ ਮੈਨੂੰ ਦਿਸੀ ਜਾਂਦੀ ਆ, ਹੋਰ ਦੇ ਪਰਾਂ ਹੀ ਤੇ ਭੱਬੂ ਤਾਂ।
ਲੈ ਮੈਂ ਪਾਵਾਂ ਰੇ ਫੜਾ।
ਲੈ ਨੀ, ਮੈਂ ਹੀ ਪਾਉਂਗੀ।
ਨੇਰਾ ਤਾਂ ਆਪਦਾ ਕਰ।
ਅੜਿਆ ਪਿਆ ਕੰਮ ਤਾਂ।
ਤੇ ਵਿੱਚ ਜਿਹੜਾ ਫਸਿਆ ਕਰੋ। ਪਹਿਲਾਂ ਪਹਿਲਾਂ ਤਾਂ ਪਿਆ।
ਗੁਰਮਨ ਕਾਏ ਵਜੇ ਜਾਣਾ ਤੈਂ?
ਇਹ ਛੱਡਿਆ ਗੁਰਮਨ।
ਮੇਰਾ ਦਾਦਾ ਛੱਡ ਕੇ ਆਊ।
ਮੈਂ ਛੱਡ ਕੇ ਆਊਂ।
ਉਹ ਕਹਿੰਦਾ ਨਾ ਲੈ ਕੇ ਤਾਂ ਕਹਿੰਦਾ ਮੈਂ ਆਊਂ।
ਮੈਂ ਛੱਡ ਕੇ ਆਊਂ।
ਮੋਟਰਸਾਈਕਲ ਖਰਾਬ ਆ ਹਜੇ, ਉਹਨੂੰ ਨਾ ਫੜਾਇਓ। ਇਹਦੀ ਤਾਰ ਰੇਸ ਵਾਲੀ ਖਰਾਬ ਆ, ਕਿਤੇ ਗਲ ਤੇ ਖੜਾ ਹੋ ਜੇ। ਤਾਰ ਪਵਾਉਣ ਵਾਲੀ ਹੈ ਇਹਦੀ ਨਵੀਂ।
ਨਹੀਂ, ਮੈਂ ਛੱਡ ਕੇ ਆਊਂ ਸਕੂਟਰ।
ਅੱਜ ਕਿੱਥੇ ਗਿਆ ਸੀ?
ਖੇਤ, ਹੋਰ ਕਿੱਥੇ?
ਨਾਲ ਕਹਿੰਦੇ ਭਿੱਖੀ ਜਾਂਦੀ।
ਕਦੋਂ ਕਿਹਾ ਮੈਂ? ਜਵਾਬ ਤਾਂ ਦੇ ਗਿਆ ਤੈਨੂੰ।
ਲੋ ਜੀ, ਪਤਾ ਹੈ ਕਰਦੇ ਗੁਰਮਨ ਸੁਖਮਨ ਲੱਭ ਤਾਂ ਆਪਣੇ ਕੱਪੜੇ। ਹੁਣ ਤਾਂ ਕੁੜੇ ਮੱਠੀਆਂ ਖਾ ਕੇ ਹਟੀਆਂ ਉਹਦੇ ਨਾਲ ਨਮਕੀਨ। ਤੁਹਾਡੇ ਭੁੱਖ ਦਾ ਇਲਾਜ ਭਾਈ ਮੈਂ ਕੀ ਕਰਾਂ?
ਪੰਜੀਰੀ ਦਾ ਪੀਪਾ ਲਾ ਦੇ ਕੇ ਬਿਸਕੁਟ ਵਾਲਾ ਕਢਾ ਦੇ, ਖਾਣਾ ਖਾਧਾ ਏ।
ਘਰ ਅੱਜ ਤਾਂ ਫਿਰ ਵੀ ਨਹੀਂ ਖਾਂਦੀਆਂ।
ਮੈਂ ਤਾਂ ਜੀ ਕਿਹਾ ਇਹਨਾਂ ਨੂੰ ਪੰਜੀਰੀ ਰਲਾ ਦੇਣੀ ਆ, ਘਰੇ ਘਿਓ ਪਿਆ ਵੀ ਆ ਕੇ ਕੌਲੀ ਕੌਲੀ ਖਾ ਲਿਆ ਕਰੋ, ਕਿ ਪੰਜੀਰੀ ਨਹੀਂ ਖਾਂਦੀ। ਵੀ ਦੇਸੀ ਘਿਓ ਪਿਆ ਭਾਈ, ਦੇਸੀ ਘਿਓ ਵਾਲੇ ਬਿਸਕੁਟ ਕਰਾ ਦੇਣੇ ਆ, ਕਿ ਉਹ ਨਹੀਂ ਖਾਂਦੇ। ਬਸ ਬਸ ਜਾ ਕੁਰਕੁਰੇ ਜਿਹੇ ਚਿਪਸ, ਖੋਆ ਕੱਢ ਦੇਣਾ ਦੁੱਧਾਂ ਦਾ, ਖੋਆ ਕੱਢ ਦੇਣੇ ਆ।
ਘਰ ਵਾਲੇ ਕੁਛ ਖਾਣਾ ਹੀ ਨਹੀਂ ਵੀ।
ਜਗਤਾਰ ਤੋਂ ਕਢਾ ਲੈਣ ਚਿੱਟੀ ਬਰਫੀ ਉਹਨਾਂ ਤੋਂ।
ਹਾਂ, ਉਹ ਕਢਾ ਲਓ।
ਰੱਤਾ ਵੀ ਹੋਈ ਹੁਣ ਗਰਮੀ ਚ।
ਇਹ ਖਾਂਦੀਆਂ ਨਹੀਂ, ਖਾਂਦੀਆਂ ਨਹੀਂ ਮੈਂ ਜੀ।
ਲੈ ਪੁੱਤ, ਤੂੰ ਆਨੇ ਉਹਦੇ ਕੱਪੜੇ ਸਾਂਭਦੇ, ਮੈਂ ਆਪਦੇ ਸਾਂਭਦੇ, ਤੈਅ ਮਾਰਦੀ ਆ ਚਿਟਕਣੀ ਨਾਲ ਹੀ ਆ ਗਈ। ਸੁਖਮਨ ਆ ਸਾਂਭ ਆਪਣੇ ਕੱਪੜੇ। ਅੱਜ ਮੇਰੀ ਧੀ ਨੇ ਸੂਟ ਪਾ ਲਿਆ, ਬਾਹਲੀ ਸੋਹਣੇ ਲੱਗਦੇ ਸੂਟ 'ਚ। ਉਹਦੇ ਉਹਦੀ ਅਲਮਾਰੀ 'ਚ ਧਰ ਦੇ, ਆਪਦੇ ਆਪਦੀ ਅਲਮਾਰੀ 'ਚ ਧਰ ਦੇ। ਤੈਅ ਮਾਰ, ਅਸੀਂ ਆਪਦੇ ਸਾਂਭ ਲੈਣੇ ਪਰਸੋਂ ਨਵਾਂ। ਤੇ ਡੈਡੀ ਦੇ ਮੈਂ ਬਾਥਰੂਮ ਟੰਗੇ ਨਾ। ਹੋਰ ਤਾਂ ਨਹੀਂ ਕੋਈ ਰੱਖਣਾ, ਬਸ ਸਾਡੀ ਰਹਿ ਗਈ। ਚਲੋ ਜੀ, ਆਪਾਂ ਬਾਅਦ ਚ ਮਿਲਦੇ ਹਾਂ, ਮੈਂ ਕੱਪੜੇ ਸਾਂਭਦਾ। ਲੋ ਜੀ, ਜਿਹੜਾ ਟਾਈਮ ਹੈਗਾ ਹੁਣ 7 ਵੱਜ ਗਏ ਨੇ ਸ਼ਾਮ ਦੇ। ਸਵੇਰ ਦੇ 7 ਵਜੇ ਦਾ ਵਲੌਗ ਸ਼ੁਰੂ ਕਰਿਆ ਹੋਇਆ, ਸ਼ਾਮ ਦੇ 7 ਵੱਜ ਗਏ ਨੇਗੇ। ਤੇ ਆਪਣਾ ਵੀਡੀਓ 'ਚ ਘਰ ਸੋਹਣਾ ਲੱਗਦਾ ਗਾ ਹਨਾ, ਬਹੁਤ ਸੋਹਣਾ ਲੱਗਦਾ ਸਾਨੂੰ ਤਾਂ, ਪਤਾ ਨਹੀਂ ਆਪਦਾ ਘਰ ਹੈਗਾ ਤਾਂ ਸੋਹਣਾ ਲੱਗਦਾ ਗਾ। ਤੇ ਗੁਰਦੁਆਰਾ ਸਾਹਿਬ ਬਾਬਾ ਜੀ ਰਹਿਰਾਸ ਕਰੀ ਜਾਂਦੇ ਨੇ, ਜੋਤ ਧੂਪ ਲਾ ਦਿੱਤੀ ਹੈ, ਧਾਰਾਂ ਕੱਢ ਲਈਆਂ ਨੇ, ਰੋਟੀ ਬਣਾ ਲਈ ਹੈ। ਤੇ ਤੁਹਾਨੂੰ ਬਾਬਾ ਜੀ ਸੁਣਦੇ ਹੋਣਗੇ, ਗੁਰਦੁਆਰਾ ਸਾਹਿਬ ਰਹਿਰਾਸ ਕਰਦੇ, ਪਾਠ ਕਰਦੇ। ਤੇ ਵਾਹਿਗੁਰੂ ਤਰੱਕੀਆਂ ਬਖਸ਼ੇ ਸਭ ਨੂੰ, ਤੰਦਰੁਸਤੀ ਬਖਸ਼ੇ ਸਭ ਦੇ ਘਰੇ। ਚਲੋ ਜੀ, ਆਪਣੀ ਵੀਡੀਓ the and ਰਹਿੰਦਾ ਸੀਗਾ ਤੇ ਹੁਣ ਪਰ ਵੀਡੀਓ ਨਹੀਂ ਬਣਦੀ ਹੋਰ ਅੱਦੂ ਗਾਹਾਂ, ਤੇ ਮੈਂ ਸੋਚਿਆ ਚਲੋ ਐਂਡ ਕਰਦਾਂ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੇ ਵਲੌਗ ਦਾ ਇੱਥੇ ਹੀ ਐਂਡ। ਵਾਹਿਗੁਰੂ ਸਾਰੇ ਘਰਾਂ ਦੇ ਵਿੱਚ ਬਰਕਤਾਂ ਬਖਸ਼ੇ, ਸੁੱਖ ਸ਼ਾਂਤੀ ਬਖਸ਼ੇ। ਤੇ ਪਰ ਅੱਜ ਦਾ ਦਿਨ ਤਾਂ ਬਹੁਤ ਹੀ ਮੰਦਾ ਸੀ, ਹੁਣ ਇਹ ਹਵਾ ਵੀ ਟਿਕ ਗਈ ਤੇ ਆ ਵਰਦੀ ਵੀ ਸੁੱਕ ਗਈ। ਅੱਜ ਮੈਂ ਬਹੁਤ ਔਖੀ ਨੇ ਕੱਪੜੇ ਸੁਕਾਏ, ਕਦੇ ਅੰਦਰ ਕਦੇ ਬਾਹਰ। ਜਦੋਂ ਕੱਪੜੇ ਸੁੱਕ ਗਏ ਫਿਰ ਹੁਣ ਵਧੀਆ ਦਿਨ ਲੱਗ ਗਿਆ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ the and. Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।